ਜਲੰਧਰ ਦੇ ਵਿੱਚ SSP ਦਫ਼ਤਰ ਦੇ ਬਾਹਰ ਮਾਹੌਲ ਕਾਫੀ ਜ਼ਿਆਦਾ ਗਰਮਾ ਗਿਆ ਹੈ। ਦਰਅਸਲ ਨਿਹੰਗ ਸਿੰਘਾਂ ਦੇ ਵੱਲੋਂ SSP ਦਫ਼ਤਰ ਦੇ ਬਾਹਰ ਪ੍ਰਦਰਸ਼ਨ ਕੀਤਾ ਜਾ ਰਿਹਾ ਹੈ ਤੇ ਇਸ ਦੌਰਾਨ ਦਫ਼ਤਰ ਦੇ ਗੇਟ ਪੁਲਿਸ ਦੇ ਵੱਲੋਂ ਬੰਦ ਕਰ ਦਿੱਤੇ ਗਏ, ਜਿਸ ਤੋਂ ਬਾਅਦ ਦਫ਼ਤਰ ਦੇ ਬਾਹਰ ਵੱਡੀ ਗਿਣਤੀ ਦੇ ਵਿੱਚ ਨਿਹੰਗ ਸਿੰਘ ਜਥੇਬੰਦੀਆਂ ਪਹੁੰਚ ਜਾਂਦੀਆਂ ਨੇ ਤੇ ਜਥੇਦਾਰ ਤੇ ਦਰਜ ਪਰਚੇ ਨੂੰ ਰੱਦ ਕਰਨ ਦੀ ਮੰਗ ਕੀਤੀ ਜਾ ਰਹੀ ਹੈ। ਉੱਥੇ SSP ਦਫ਼ਤਰ ਦੇ ਬਾਹਰ ਮਾਹੌਲ ਕਾਫੀ ਜ਼ਿਆਦਾ ਤਣਾਅਪੂਰਨ ਹੋ ਗਿਆ, ਜਿੱਥੇ ਨਿਹੰਗ ਸਿੰਘਾਂ ਨੇ ਪਰਚਾ ਰੱਦ ਕਰਨ ਦੀ ਮੰਗ ਕੀਤੀ ਹੈ ਤੇ ਪੁਲਿਸ ਤੇ ਦਬਾਅ ਬਣਾਇਆ ਗਿਆ ਤੇ ਉਹਨਾਂ ਵੱਲੋਂ ਚੇਤਾਵਨੀ ਵੀ ਦਿੱਤੀ ਗਈ ਹੈ। ਇੰਨਾ ਹੀ ਨਹੀਂ, ਇਸ ਤੋਂ ਬਾਅਦ ਨਿਹੰਗ ਸਿੰਘ ਘੋੜੇ ਲੈ ਕੇ ਪਹੁੰਚ ਗਏ ਨੇ। ਇਸ ਦੌਰਾਨ ਨਿਹੰਗ ਸਿੰਘਾਂ ਦਾ ਕਹਿਣਾ ਹੈ ਕਿ ਜਥੇਦਾਰ ਬਾਬਾ ਹਰੀ ਸਿੰਘ ਤੇ ਦਰਜ ਪਰਚਾ ਰੱਦ ਕਰ ਦਿੱਤਾ ਜਾਵੇ, ਨਹੀਂ ਕੀਤਾ ਗਿਆ ਤਾਂ ਵਿਰੋਧ ਦੇ ਵਿੱਚ ਉਹਨਾਂ ਅੱਜ ਵੀ ਪ੍ਰਦਰਸ਼ਨ ਕੀਤਾ ਹੈ ਤੇ ਅੱਗੇ ਵੀ ਪ੍ਰਦਰਸ਼ਨ ਕਰਨਗੇ। ਆਖਿਰ ਇਹ ਪੂਰਾ ਮਾਮਲਾ ਕੀ ਹੈ, ਇਹ ਵੀ ਤੁਹਾਨੂੰ ਸੁਣਾ ਦਿੰਦੇ ਹਾਂ।
ਸਾਰਾ ਹੈ ਹੀ ਪੁਲਿਸ ਦਾ ਜੀ ਰੋਲ। ਪੁਲਿਸ ਨੂੰ ਵੇਖਣਾ ਚਾਹੀਦਾ ਵੀ ਕਿਹੜਾ ਬੰਦਾ ਹੈਗਾ, ਕਿਹੜਾ ਨਹੀਂ। ਇਹ ਥੋੜੀ ਨਾ ਮਤਲਬ ਕਿ ਵੀ ਚੱਕ ਕੇ ਤੁਸੀਂ ਪਰਚਾ ਕਰ ਦੋ, ਬੰਦਾ ਉਸ ਵੇਲੇ ਉੱਥੇ ਹਾਜ਼ਰ ਵੀ ਨਾ ਹੋਵੇ। ਹਾਂਜੀ, ਬਾਅਦ ਚ ਜੋ ਆਪਾਂ ਹੁਣ ਇੰਨਾ ਵੇਖਣ ਦੇ ਖੱਜਲ ਖਰਾਬ ਨਾਲੇ ਸਾਨੂੰ ਕੀਤਾ, ਨਾਲੇ ਆਪ ਹੋਏ ਆ, ਹਨਾ। ਤੇ ਇਸ ਕਰਕੇ ਜੇ ਆਪਾਂ ਇਹ ਚੀਜ਼ਾਂ ਪਹਿਲਾਂ ਹੀ ਵੈਰੀਫਾਈ ਕਰ ਲਈਏ, ਹਾਂਜੀ, ਕਿਉਂਕਿ ਥਾਣਾ ਵੀ ਦੂਰ ਨਹੀਂ ਤੇ ਪਿੰਡ ਵੀ ਦੂਰ ਨਹੀਂ। ਥਾਣਾ ਵੀ ਲਾਂਬੜੇ 'ਚ ਆ ਤੇ ਪਿੰਡ ਵੀ ਲਾਂਬੜੇ ਦੇ ਲਾਗੇ ਕਲਿਆਣਪੁਰ ਆ। ਔਰ ਜਿਹੜੇ ਬੰਦੇ ਨੇ ਕੀਤਾ ਆ, ਉਹ ਬੰਦਾ ਵੀ ਪਤਾ ਨਹੀਂ ਕਿੰਨੇ ਸਾਲਾਂ ਤੋਂ ਇੱਕੋ ਜਗ੍ਹਾ ਡਿਊਟੀ ਕਰ ਰਿਹਾ। ਹਾਂਜੀ, ਔਰ ਰੰਜਿਸ਼ ਦੇ ਕਰਕੇ ਹੀ, ਮਤਲਬ ਕਿ ਲਾਗਤਬਾਜ਼ੀ ਕਰਕੇ ਹੀ ਜਾਣ ਕੇ ਝੂਠਾ ਮਤਲਬ ਕਿ ਨਾਂ ਜਿਹੜਾ ਪਾਇਆ ਗਿਆ ਵਾ। ਪਰ ਵੇਖੋ, ਇਹ ਪਰਚੇ ਕਰਨੇ ਸੌਖੇ ਆ ਇਹਨਾਂ ਵਾਸਤੇ, ਮੁਲਾਜ਼ਮਾਂ ਵਾਸਤੇ, ਅਫਸਰਾਂ ਵਾਸਤੇ, ਪਰ ਸਾਡੇ ਵਾਸਤੇ, ਆਮ ਪਬਲਿਕ ਵਾਸਤੇ ਮੁੜ ਕੇ ਉਹਨੂੰ ਮਤਲਬ ਕਿ ਨਿਬੇੜਨ ਵਾਸਤੇ ਇਹਨਾਂ ਦੀਆਂ ਤਰਲੇ ਕੱਢਣੇ ਪੈਂਦੇ ਆ, ਇਹਨਾਂ ਦੇ ਅਫਸਰਾਂ ਦੇ ਦਫ਼ਤਰਾਂ 'ਚ ਗੇੜੇ ਕੱਢਣੇ ਪੈਂਦੇ ਆ। ਵੈਸੇ ਤੇ ਨਿਹੰਗ ਸਿੰਘ ਜਿਹੜੇ ਆ, ਜਥੇਦਾਰ ਆ ਸਾਡੇ ਜਥੇਬੰਦੀਆਂ ਦੇ, ਉਹ ਇੱਕ ਨਿਰੋਲ ਧਾਰਮਿਕ ਤੌਰ ਤੇ ਵਿਚਰਦੇ ਆ, ਆਮ ਦੁਨੀਆ ਦੇ ਮਤਲਬ ਕਿ ਸੁਣਦੇ ਆ, ਫਰਿਆਦ ਕੋਈ ਲੈ ਕੇ ਆਂਦਾ ਸਾਡੇ ਕੋਲੇ, ਕੋਈ ਆਪਣਾ ਦੁੱਖ ਦੱਸਦਾ ਵਾ, ਸਾਨੂੰ ਉਹਨਾਂ ਦੇ ਨਾਲ ਜਾ ਕੇ ਮਦਦ ਕਰਨੀ ਪੈਂਦੀ ਹੈ ਜਦੋਂ ਅਫਸਰ ਨਹੀਂ ਸੁਣਦੇ। ਪਰ ਇਹਨੇ ਇਹ ਅਫਸਰ ਜਿਹੜੇ ਆ ਕੀ ਕਰਦੇ ਆ, ਇਹਨਾਂ ਨੇ ਵੇਖਿਆ ਕਿ ਵੀ ਇਹ ਪਰਚਾ ਕਰਨ ਲੱਗਿਆ ਵੇਖਦੇ ਨੇ ਵੀ ਕੋਈ ਜ਼ਿੰਮੇਵਾਰ ਬੰਦਾ ਆ, ਵੀ ਸਮਾਜ ਦੇ ਵਿੱਚ ਚੱਲਦਾ ਆ ਔਰ ਇੰਨੀ ਸੰਗਤ ਉਹਨਾਂ ਦੇ ਨਾਲ ਪਿਆਰ ਕਰਦੀ ਆ, ਜੁੜੀ ਹੋਈ ਆ, ਅਸੀਂ ਪਰਚਾ ਕਰਨ ਲੱਗੇ ਆ, ਕਿਹਦੇ ਤੇ ਕਰਨ ਲੱਗੇ ਆ? ਹਾਂਜੀ, ਇਹ ਇੱਕ ਇੱਕ ਨਹੀਂ, ਇਦਾਂ ਦੇ ਕਈ ਤੁਹਾਨੂੰ ਕੇਸ ਜਿਹੜੇ ਆ ਮੀਡੀਆ ਨੂੰ ਮਿਲਣਗੇ ਕਿ ਪੁਲਿਸ ਪਰਚਾ ਕਰਨ ਲੱਗਿਆ ਮਿੰਟ ਲਾਂਦੀ ਆ, ਨਿਬੇੜਨ ਲੱਗੇ ਕਈ ਕਈ ਸਾਲ ਮਤਲਬ ਕਿ ਉਹਨਾਂ ਦੇ ਗੇੜੇ ਕਢਾਉਂਦੀ, ਤਰਲੇ ਕਢਾਉਂਦੀ ਆ। ਪਰ ਅੱਜ ਗੁਰੂ ਸਾਹਿਬ ਨੇ ਕਿਰਪਾ ਕਰਤੇ ਕਰਕੇ, ਗੁਰੂ ਹਰਗੋਬਿੰਦ ਸਾਹਿਬ ਨੇ, ਮੀਰੀ ਪੀਰੀ ਦੇ ਮਾਲਕ ਨੇ ਤਰਸ ਕਰਕੇ, ਸ਼ਹੀਦਾਂ ਸਿੰਘਾਂ ਨੇ ਪਹਿਰੇ ਕਰਕੇ ਸਾਰੇ ਮੋਰਚੇ ਫਤਿਹ ਕੀਤੇ ਆ ਔਰ ਬਾਣੇ ਦੀ ਮਹਾਰਾਜ ਨੇ ਬਿਰਧ ਬਾਣੇ ਦੀ ਪੈਜ ਰੱਖੀ ਆ। ਔਰ ਅੱਜ ਅਸੀਂ ਜਿਹੜੇ ਇਕੱਠੇ ਹੋਏ ਸੀਗੇ, ਗੁਰੂ ਸਾਹਿਬ ਨੇ ਕਿਰਪਾ ਕੀਤੀ ਆ, ਮੋਰਚਾ ਫਤਿਹ ਹੋ ਗਿਆ ਸਾਡਾ।
पर्चा कैंसिल कर दिया गया पुलिस के द्वारा।
ਪਰਚਾ ਵੇਖੋ ਜੀ, ਉਹਨਾਂ ਨੇ ਵੈਰੀਫਾਈ ਕਰਕੇ ਜਿਹੜੇ ਬੰਦੇ ਉੱਥੇ ਮੌਕੇ ਤੇ ਹਾਜ਼ਰ ਹੀ ਨਹੀਂ ਸੀਗੇ, ਜਿਹੜੇ ਲੋਕੇਸ਼ਨ ਕਿਤੇ ਹੋਰ ਦੀ ਬੋਲਦੀ ਸੀਗੀ ਤੇ ਜਿਹੜੀ ਦੁਰਘਟਨਾ ਹੋਈ ਆ, ਐਕਸੀਡੈਂਟ ਆ, ਜਿਹੜੇ ਲੜਾਈ ਝਗੜਾ ਉਹ ਕਿਤੇ ਹੋਰ ਹੋਇਆ ਵਾ। ਹਾਂਜੀ, ਉਹ ਫਿਰ ਪੁਲਿਸ ਨੇ ਜਿਹੜੇ ਕੋਈ ਬੇਕਸੂਰ ਬੰਦੇ ਬੇਗੁਨਾਹ ਜਿਹੜੇ ਵਿੱਚ ਮਤਲਬ ਕਿ ਲਿਖਾਏ ਸੀ ਰੰਜਿਸ਼ਬਾਜੀ ਕਰਕੇ, ਉਹ ਪਰਚੇ ਚੋਂ ਨਾਂ ਜਿਹੜੇ ਉਹਨਾਂ ਨੇ ਕੱਢ ਦਿੱਤੇ ਆ।
हमारे पास एक शिकायत थी किसी की, जो लांबड़ा थाने में एफ I R दर्ज हुई, जो किसी ने स्टेटमेंट इकबाल सिंह की तरफ से एक स्टेटमेंट दर्ज करवाई गई थी, उसके तहत ये एफ I R हुई थी। और इनकी प्ली थी कि हमारे जो ये हरप्रीत जो बाबा है, ये बेगुनाह है। उनको जो एप्लीकेशन उनकी थी, हमारे पास रिप्रेजेंटेशन ले ली थी। उसके जो हमने भी सी सी टी वी ड्यूटी लगाई थी सीनियर ऑफिसर्स की, जो सी सी टी वी वगैरह जो फुटेज वगैरह देखी गई, उसमें जो अगर अ, जो एविडेंस है इनके खिलाफ अभी तक की तफ्तीश में नहीं थी, तो रिप्रेजेंटेटिव इनके उसके अकॉर्डिंगली हम तफ्तीश कर रहे हैं।
तो इसमें अभी अ, क्या उनका नाम अ, उस मैटर से बाहर कर दिया गया है या फिर जो मेन आरोपी है उसको इसमें इन्वॉल्व किया?
नहीं, जो मेन आरोपी है वो इस मुकदमे रहेंगे, जो नहीं है वो खारिज कर।
और ये अ, ये भी कहा गया कि अ, जो थाना प्रभारी थे उनको लाइन हाजिर भी किया, क्योंकि निहंग सिंहों का कहना ही है।
नहीं, लाइन हाजिर वाली उसका एस एच ओ का तो कोई नहीं है इसमें। जो आई ओ के पास तो जो स्टेटमेंट आती है उसने रजिस्टर करनी होती है। और इन्होंने जो अपना जो मेरे पास तो रिप्रेजेंटेशन जो करना थी, रिप्रेजेंटेशन देनी थी, उसके लिए ये यहाँ पे आए थे और इनको अ, जो सारा केस के फैक्ट्स हैं वो डिस्कस किए हैं और हमने अपने एस पी डिटेक्टिव की ड्यूटी लगा दी है, वो आगे की तफ्तीश को देखें।
पुलिस के अ, आश्वासन के बाद अब ये प्रोटेस्ट खत्म कर रहे हैं।
हाँ जी, हाँ जी, वो प्रोटेस्ट कर रहे हैं।